ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਬਹੁਤ ਸੋਹਣੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ, ਸੂਟ ਲੈ ਕੇ ਆਏ ਹਾਂ, ਜਿਹੜੇ ਹੁਣ ਦੋ ਕੁ ਮਹੀਨੇ ਤੱਕ ਪੂਰੇ ਪ੍ਰਾਈਸ ਹਾਈ ਦੇ ਵਿੱਚ ਹੋ ਜਾਣੇ, ਤੇ ਅਸੀਂ ਤੁਹਾਡੇ ਵਾਸਤੇ ਪਹਿਲਾਂ ਹੀ ਲੈਸ ਪ੍ਰਾਈਸ ਲੈ ਕੇ ਆਏ ਹਾਂ ਜਿਹੜੇ ਅੱਜ ਵਾਲੇ ਸੂਟ ਨੇ। ਇਹਨਾਂ ਸੂਟਾਂ ਨੂੰ ਜਦੋਂ ਵੀ ਵੀਡੀਓ 'ਚ ਪਾਉਂਦੇ ਤਾਂ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ। ਵੈਸੇ ਤਾਂ ਵਿੰਟਰ ਦੀ ਕਲੈਕਸ਼ਨ ਆ ਜੀ, Velvet ਦੇ ਪਿਓਰ ਸ਼ਨੀਲ ਦੇ ਸੂਟ ਨੇ ਜੀ, ਜਿਹੜੀ ਪਿਓਰ ਵਾਲੀ ਸ਼ਨੀਲ ਹੁੰਦੀ ਆ। ਬਹੁਤ ਪਿਆਰੇ ਜਿਹੇ ਸੂਟ ਨੇ ਜੀ, ਬ੍ਰਾਂਡਡ ਪੀਸ ਰਹਿਣਗੇ ਜਿਹੜੇ ਅਸੀਂ ਤੁਹਾਨੂੰ ਅੱਜ ਦੀ ਵੀਡੀਓ 'ਚ ਦੇਣੇ ਆ। ਕਲੈਕਸ਼ਨ ਨੰਬਰ ਇੱਕ ਰਹਿਣੇ ਵਾਲੀ ਆ। ਮੈਂ ਤੁਹਾਨੂੰ ਫਿਰ ਤੋਂ ਦੁਬਾਰਾ ਦੱਸ ਦਿੰਦੀ ਆ, ਜਿਹੜੇ ਇਹ ਵਾਲੇ ਸੂਟ ਨੇ ਜੀ, ਦੋ ਮਹੀਨੇ ਤੱਕ ਜੇ ਮੈਂ ਅੱਜ ਤੁਹਾਨੂੰ ਇਹ ਸੂਟ ਪੈਂਤੀ ਸੌ ਦੇ ਦਿੰਦੀ ਆ, ਤਾਂ ਇਹ ਆਉਣ ਵਾਲੇ ਮਤਲਬ ਕਿ ਦੋ ਤਿੰਨ ਮਹੀਨਿਆਂ 'ਚ ਅਠੱਤੀ ਸੌ, ਚਾਰ ਹਜ਼ਾਰ ਦੇ ਈਜ਼ੀਲੀ ਹੋਣੇ ਵਾਲੇ ਆ, ਕਿਉਂਕਿ ਮੇਰੇ ਪਾਸ ਸਟਾਕ ਇਹ ਮੈਂ ਕਾਫੀ ਟਾਈਮ ਤੋਂ ਮਤਲਬ ਕਿ ਇਹਨਾਂ ਦੀ ਬੁਕਿੰਗ ਕਰਵਾਈ ਹੋਈ ਸੀਗੀ, ਤੇ ਹੁਣ ਜਦੋਂ ਨਵਾਂ ਨਵਾਂ ਆਉਂਦਾ, ਕੱਪੜੇ ਤੇ ਜੀ ਐਸ ਟੀ ਵਧੀਆ, ਬਾਕੀ ਸਾਰੀਆਂ ਚੀਜ਼ਾਂ ਤੇ ਘਟ ਗਈ ਆ। ਬਹੁਤ ਸੋਹਣਾ ਜਿਹਾ ਜਿਹੜਾ ਅੱਜ ਦੀ ਵੀਡੀਓ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਆ, ਤੇ ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਰਹਿਣੇ ਵਾਲੀ ਆ। ਅੱਜ ਦੀ ਵੀਡੀਓ ਦੇ ਜਿਹੜੇ ਅਸੀਂ ਤੁਹਾਡੇ ਵਾਸਤੇ ਪਿਓਰ ਸ਼ਨੀਲ ਦੇ ਸੂਟ ਲੈ ਕੇ ਆਏ ਆ, ਇਹਨਾਂ ਦਾ ਪ੍ਰਾਈਸ ਅਸੀਂ ਤੁਹਾਨੂੰ ਦਵਾਂਗੇ ਜੀ ਬੱਤੀ ਸੌ, ਬੱਤੀ ਸੌ ਦਾ ਸੂਟ ਆ। ਪੰਜਾਬ ਦੇ ਵਿੱਚ ਇਹਨਾਂ ਦੀ ਸ਼ਿਪਿੰਗ ਸੌ ਰੁਪੀਸ ਰਹੇਗੀ, ਕਿਉਂਕਿ ਥੋੜਾ ਜਿਹਾ ਇੱਕ ਫਲਫੀ ਹੁੰਦਾ ਤੇ ਇੱਕ ਇਹਨਾਂ ਦਾ weight ਹੁੰਦਾ, ਉੱਪਰੋਂ ਵਰਕ ਵਗੈਰਾ, ਇਹ ਪ੍ਰਾਈਸ ਦੇ ਅਕੋਰਡਿੰਗ ਹੈ ਜੀ। ਤੇ ਬਾਕੀ ਅਦਰ ਸਟੇਟ ਦੇ ਵਿੱਚ ਅਸੀਂ ਤੁਹਾਨੂੰ ਐਡਰੈਸ ਦੇ ਅਕੋਰਡਿੰਗ ਨਾਲ ਦੀ ਨਾਲ ਤੁਹਾਡੀ ਸ਼ਿਪਿੰਗ ਚਾਰजेस ਦੱਸ ਦਾਂਗੇ। ਬਹੁਤ ਸੋਹਣੀ ਕਲੈਕਸ਼ਨ ਆ ਜਿਹੜੀ ਦਿਖਾਣੀ ਆ ਜੀ। ਤੁਸੀਂ ਬਾਕੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਿੱਦਾਂ ਲੱਗੇਗੀ ਅੱਜ ਵਾਲੀ ਕਲੈਕਸ਼ਨ। ਠੀਕ ਹੈ, ਤੇ ਫਰਸਟ ਸ਼ੁਰੂ ਕਰਦੇ ਹਾਂ ਇੱਦਾਂ। ਇਹ ਸ਼ਨੀਲ ਹੈ ਜੀ, ਜਿਹੜੀ ਪਿਓਰ ਵਾਲੀ ਸੌਫਟ ਵਾਲੀ ਹੁੰਦੀ ਹੈ ਬਿਲਕੁਲ। ਠੀਕ ਹੈ, ਨੈਕ ਤੇ ਬਹੁਤ ਸੋਹਣਾ ਪਿੱਟੇ ਦਾ ਵਰਕ ਹੈ ਜੀ, ਨੈਕ ਤੇ ਪਿੱਟਾ ਵਰਕ ਆ ਬਹੁਤ ਪਿਆਰਾ ਜਿਹਾ, ਤੇ ਨੀਚੇ ਘੇਰੇ ਤੇ ਇਸੇ ਕੁਝ ਵੀ ਨਹੀਂ ਹੈਗਾ। ਠੀਕ ਆ, ਘੇਰੇ ਤੇ ਤੁਹਾਨੂੰ ਦਿੱਤੀ ਹੋਈ ਆ ਜੀ ਇਹ ਵਾਲੀ ਲੇਸ ਸਾਈਡ ਤੇ, ਇਹਨੂੰ ਤੁਸੀਂ ਉਤਾਰ ਕੇ ਘੇਰੇ ਤੇ ਪੈਚ ਲਗਾ ਸਕਦੇ ਹੋ, ਪੈਚਿੰਗ ਕੀਤੀ ਹੋਈ ਆ। ਤੇ ਬਹੁਤ ਪਿਆਰੇ ਜਿਹੇ ਹੈਗੇ ਨੇ ਇਹਦੇ ਬਾਜੂ, ਨੈਕ ਤੇ ਬਾਜੂ ਹੈਵੀ ਦੇ ਵਿੱਚ ਰਹਿਣਗੇ। ਇਹ ਬਾਹਾਂ ਨੇ ਜੀ ਇਹਦੀਆਂ, ਠੀਕ ਹੈ, ਇਹ ਬਾਹਾਂ ਇਦਾਂ ਬਣੇਗੀ ਇਸ ਤਰ੍ਹਾਂ ਇਸ ਸਟਾਈਲ 'ਚ। ਇਹ ਨੀਚੇ ਉਰੇ ਮੂਹਰੀ ਬਣ ਜਾਏਗੀ, ਇਹ ਆਪਣਾ ਸ਼ੋਲਡਰ ਆ ਜਾਏਗਾ, ਸਾਰੀ ਬਾਂਹ ਹੈਵੀ ਦੇ ਵਿੱਚ ਆਏਗੀ। ਤੇ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਤੇ ਜਿਹੜੀ ਇਹਦੀ ਪੈਂਟ ਰਹੇਗੀ ਜੀ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਇਹਦੇ ਨਾਲ ਜਿਹੜੀ ਤੁਸੀਂ ਪੈਂਟ ਜਾਂ ਫਿਰ ਸਲਵਾਰ ਪਾਣੀ ਆ, ਉਹ ਰਹੇਗੀ ਇਦਾਂ ਰਸਟ ਕਲਰ ਦੇ ਵਿੱਚ। ਇਹਨਾਂ ਕੰਟਰਾਸਟ ਵਿੱਚ ਰਹਿਣਗੇ ਸਾਰੇ ਸੂਟ, ਇਹ ਥ੍ਰੀ ਡੀ ਨੇ। ਜਿੱਦਾਂ ਹੀ ਮੈਰੂਨ ਕਲਰ ਦੀ ਸ਼ਰਟ ਆ ਗਈ ਆ, ਰਸਟ ਕਲਰ ਦੀ ਪੈਂਟ ਆ ਗਈ ਆ, ਤੇ ਦੁਪੱਟਾ ਨਾਲ ਤੁਹਾਨੂੰ ਮਿਲੇਗਾ ਇਹ ਗ੍ਰੀਨ।
ਇੱਦਾਂ ਇਹ ਹੈਗੇ ਨੇ ਜੀ ਥ੍ਰੀ ਡੀ ਸੂਟ। ਇਹ ਰਹੇਗਾ ਸਟਾਲ, ਚੌੜਾਈ ਘੱਟ ਆ, ਲੰਬਾਈ ਪੂਰੀ ਢਾਈ ਮੀਟਰ ਪਲੱਸ ਦੀ ਆ। ਜਿਹੜੇ ਸਾਈਡਾਂ ਵਾਲੇ ਲੜ ਨੇ, ਉਹ ਤੁਹਾਨੂੰ ਇਦਾਂ ਬਹੁਤ ਸੋਹਣੇ ਜਿਹੇ ਵਰਕ ਨਾਲ ਮਿਲਣਗੇ। ਪੂਰੀ ਗਰਲਿਸ਼ ਹੀ ਲੁੱਕ ਹੈ ਜੀ ਸੂਟ ਦੀ। ਜਿਹੜਾ ਜਿਹੜਾ ਕਲਰ ਵਿੱਚ ਲੱਗਿਆ ਹੋਇਆ ਨਾ ਵਰਕ ਦੇ, ਉਸ ਕਲਰ ਦਾ ਦੁਪੱਟਾ ਤੇ ਉਸ ਕਲਰ ਦਾ ਹੀ ਇਹਦੇ ਵਿੱਚ ਰਸਟ ਸ਼ੇਡ ਦਾ ਹੀ ਬਾਟਮ ਦਾ ਸਟਾਈਲ ਆ। ਠੀਕ ਹੈ ਜੀ। ਨੈਕਸਟ ਜਿਹੜਾ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇਣਾ, ਪ੍ਰਾਈਸ ਰਹੇਗਾ ਬੱਤੀ ਸੌ, ਤੇ ਥੋੜਾ ਥੋੜਾ ਜਿਹਾ ਇਹਨਾਂ ਦੀ ਡਿਜ਼ਾਈਨਿੰਗ ਦਾ ਵੀ ਫਰਕ ਰਹੇਗਾ। ਮੈਂ ਤੁਹਾਨੂੰ ਡਿਜ਼ਾਈਨਿੰਗ ਖੋਲ ਕੇ ਦਿਖਾ ਦਿੰਨੀ ਆ। ਇਹ ਹੈਗਾ ਜੀ ਨੈਕਸਟ ਡਿਜ਼ਾਈਨ। ਜਦੋਂ ਮੈਂ ਸੂਟ ਨੂੰ ਖੋਲਦੀ ਹਾਂ ਤਾਂ ਤੁਹਾਨੂੰ ਇੰਨਾ ਕੁ ਤਾਂ ਗੈਸ ਹੋ ਜਾਂਦਾ ਹੋਏਗਾ ਕਿ Velvet ਬਿਲਕੁਲ ਸੌਫਟ ਵਾਲੀ ਆ ਜੀ, ਜਿਹੜੀ ਆਪਾਂ ਸ਼ਨੀਲ ਦੇ ਰਹੇ ਹਾਂ। ਇਹ ਬਾਜੂ ਆ ਤੇ ਇਹ ਪਿਓਰ ਵਾਲੀ ਜਿਹੜੇ ਖੀਨ ਖਾਬ ਸਟਾਈਲ ਹੁੰਦਾ, ਉਹ ਵਾਲੀ ਇਹਨੂੰ ਪੈਂਟ ਲੱਗੀ ਹੋਈ ਆ। ਤੁਸੀਂ ਸਟ੍ਰੇਟ ਸਲਵਾਰ ਬਣਾ ਸਕਦੇ ਹੋ ਜਾਂ ਪੈਂਟ ਬਣਾ ਸਕਦੇ ਹੋ। ਜਿਹੜਾ ਕਲਰ ਵਿੱਚ ਆ ਜੀ ਥ੍ਰੈਡ ਦੇ, ਉਹੀ ਕਲਰ ਦੇ ਇਹਨਾਂ ਦੇ ਨਾਲ ਹੈਗੇ ਨੇ ਇਹ ਬਹੁਤ ਪਿਆਰੇ ਜੇ ਇਹਨਾਂ ਦੇ ਸ਼ਾਲ, ਦੁਪੱਟੇ, ਸਟਾਲ। Velvet ਦਾ ਹੀ ਸਟਾਲ ਆ ਸਾਰਾ ਹੀ। ਇਦਾਂ ਕਾਰਨਰ ਸਭ ਦੇ ਹੈਵੀ ਹੋਣਗੇ, ਪੱਲੇ ਆ ਜਿਹੜੇ ਛੋਟੇ ਵਾਲੇ, ਤੇ ਬਾਕੀ ਸਾਰੇ ਚ ਵਰਕ ਆ। ਜਿਹੜਾ ਕੰਟਰਾਸਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਜਿਹੜਾ ਇਹ ਸੂਟ ਦਾ ਕੰਟਰਾਸਟ ਆ, ਇਹ ਸੇਮ ਹੀ ਉਹਦਾ ਹੋਏਗਾ ਕਲਰ ਦਾ। ਠੀਕ ਹੈ ਜੀ। ਸਿਰਫ ਦੁਪੱਟਾ ਚੇਂਜ ਹੈ ਇਸ ਦਾ। ਤੇ ਜਿਹੜਾ ਨੈਕਸਟ ਦੇ ਰਹੇ ਹਾਂ ਤੁਹਾਨੂੰ, ਬਹੁਤ ਸੋਹਣਾ ਸੂਟ ਆ। ਇਹ ਹੈਗੀ ਆ ਜੀ ਬਾਜੂ। ਪਹਿਲਾਂ ਤਾਂ ਬਾਜੂ ਦਾ ਡਿਜ਼ਾਈਨ ਦੇਖ ਲਓ ਤੇ ਇਹ ਹੈਗੀ ਆ ਸ਼ਰਟ। ਬਹੁਤ ਯੂਨੀਕ ਜੀ ਸ਼ਰਟ ਹੈ ਇਸ ਦੀ, ਵਰਕ ਹੀ ਬਹੁਤ ਸੋਹਣੇ ਆ। ਬਾਜੂ ਅਲੱਗ ਤੋਂ ਦਿੱਤੀਆਂ ਹੋਈਆਂ, ਤੁਹਾਡੀ ਸ਼ਰਟ ਜਿੰਨੀ ਮਰਜ਼ੀ ਹੈਵੀ ਬਣਦੀ ਹੋਵੇ ਤਾਂ ਈਜ਼ੀਲੀ ਬਣ ਸਕਦੀ ਆ ਜੀ। ਤੇ ਸੇਮ ਹੀ ਬੇਸ ਕਲਰ ਨਾਲ ਦੀ ਸਲਵਾਰ ਹੈ ਇਹਦੇ, ਜਿਹੜੀ ਬਰੋਕੇਟ ਤੇ ਰਹੇਗੀ, ਤੇ ਜਿਹੜਾ ਕੰਟਰਾਸਟ ਸ਼ਾਲ ਰਹੇਗਾ, ਉਹ ਰਹੇਗਾ ਨਿਓਨ। ਕਲਰ ਕੰਟਰਾਸਟ ਦੇਖੋ, ਸਰਦੀਆਂ 'ਚ ਪਾਏ ਵੇ ਇਦਾਂ ਦੇ ਕਲਰ ਬਹੁਤ ਸੋਹਣੇ ਲੱਗਦੇ ਆ। ਨੈਕਸਟ ਦੇ ਨੇ ਬਲੈਕ ਕਲਰ। ਬਹੁਤ ਜਣਿਆਂ ਦੀ ਚੁਆਇਸ ਆ ਬਲੈਕ ਕਲਰ। ਤੇ ਡਿਜ਼ਾਈਨਿੰਗ ਵੀ ਦੇਖਿਓ ਜੀ, ਸੂਟ ਦੀ ਡਿਜ਼ਾਈਨਿੰਗ ਦੇਖਿਓ। ਕਿਸੇ ਨੂੰ ਤੁਸੀਂ ਗਿਫਟ ਦੇਣਾ ਹੈ ਜਾਂ ਫਿਰ ਸਟਿਚ ਕਰਾ ਕੇ ਪਾਣਾ, ਬਹੁਤ ਪਿਆਰਾ ਪੀਸ ਆ। ਪਿਓਰ ਦਾ ਵਰਕ ਹੈ ਜੀ ਸਾਰਾ ਹੀ, ਤਿੰਨ ਤਿੰਨ ਮੀਟਰ ਦੀਆਂ ਸ਼ਰਟਾਂ ਦੇ ਨਾਲ ਰਹੇਗਾ ਸਾਰੇ ਸੂਟ ਇਹ। ਦੇਖੋ ਬਾਜੂ ਦਾ ਸਟਾਈਲ ਕਿੰਨਾ ਸੋਹਣਾ ਹੈ। ਠੀਕ ਹੈ। ਤੇ ਨਾਲ ਤੁਹਾਨੂੰ ਇਹਦੇ ਪਿਓਰ ਪਸ਼ਮੀਨੇ ਦੀ ਸਟੱਫ ਮਿਲੇਗਾ ਪਸ਼ਮੀਨੇ ਦਾ, ਚਾਹੇ ਤੁਸੀਂ ਪੈਂਟ ਬਣਾ ਲਓ, ਚਾਹੇ ਸਲਵਾਰ ਬਣਾ ਲਓ। ਜਿਹੜਾ ਦੁਪੱਟੇ ਦਾ ਇਹਦਾ ਸਟਾਲ ਦਾ ਸਟਾਈਲ ਆ, ਉਹ ਵੀ ਬਹੁਤ ਸੋਹਣਾ ਜਿਹਾ ਇਦਾਂ ਰਹੇਗਾ ਜੀ। ਜਿਹੜੇ ਲੜ ਨੇ ਨਾ, ਸਾਰਿਆਂ ਦੇ ਲੜ ਬਹੁਤ ਯੂਨੀਕ ਆ, ਕਿਉਂਕਿ ਇਹਨੂੰ ਜਾਂ ਤੁਸੀਂ ਸਾਈਡ ਵੀਅਰ ਕਰ ਸਕਦੇ ਹੋ, ਇੱਕ ਸਟਾਈਲਿਸ਼ ਜਿਹਾ ਸੂਟ ਬਣ ਜਾਂਦਾ ਹੈ। ਠੀਕ ਹੈ। ਤੇ ਜਿਹੜਾ ਨੈਕਸਟ ਦੇਣਾ ਜੀ ਤੁਹਾਨੂੰ, ਇਹ ਵੀ ਸੂਟ ਬਹੁਤ ਸੋਹਣਾ ਹੈ।
ਜਿਨ੍ਹਾਂ ਦੇ ਹੁਣ ਅੱਗੇ ਵਿਆਹ ਸ਼ਾਦੀ ਆ ਰਹੇ ਨੇ ਦਸੰਬਰ ਜਨਵਰੀ ਦੇ ਵਿੱਚ, ਤਾਂ ਤੁਹਾਨੂੰ ਡਿਲੇ ਨਹੀਂ ਕਰਨਾ ਚਾਹੀਦਾ। ਬੱਤੀ ਸੌ ਪ੍ਰਾਈਸ ਦੇ ਵਿੱਚ ਇਦਾਂ ਦੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ, ਜਿਹੜੇ ਪੰਤਾਲੀ ਪੰਤਾਲੀ ਸੌ ਵਾਲੇ ਸੂਟ ਨੇ। ਇਹ ਪੰਤਾਲੀ ਸੌ, ਪੰਜ ਹਜ਼ਾਰ ਵਾਲੇ ਸੂਟ ਨੇ ਜੀ ਜਿਹੜੇ ਇਹ ਵਾਲੇ ਨੇ ਸਾਰੇ ਪਿਓਰ ਦੇ। ਇਹਦੇ ਨਾਲ ਵੀ ਤੁਹਾਨੂੰ ਪਿਓਰ ਪਸ਼ਮੀਨਾ ਮਿਲੇਗਾ ਤੇ ਨਾਲ ਜਿਹੜਾ ਕੰਟਰਾਸਟ ਆ ਉਹ ਬਹੁਤ ਸੋਹਣਾ ਹੈ। ਦੇਖੋ, ਇਦਾਂ ਕਾਰਨਰ ਬਣੇ ਹੋਏ ਆ ਸ਼ਾਲ ਦੇ ਇਹਦੇ ਤੇ ਬਾਕੀ ਸਾਰਾ ਹੀ ਇਹ ਲੇਸ ਵਰਕ ਦੇ ਨਾਲ ਬਹੁਤ ਪਿਆਰਾ ਫਿਨਿਸ਼ਡ ਆ ਸੂਟ। ਤੁਸੀਂ ਪੈਂਟ ਬਣਾ ਲਓ ਜਾਂ ਸਲਵਾਰ, ਉਹ ਤੁਹਾਡੀ ਚੁਆਇਸ ਆ। ਕਲਰ ਕੰਟਰਾਸਟ ਤਾਂ ਬਹੁਤ ਸੋਹਣੇ ਸੋਹਣੇ ਆ। ਹੁਣ ਇਹ ਵਾਲਾ ਸੂਟ ਦੇਖ ਲਓ ਜੀ, ਡਿਜ਼ਾਈਨ ਹੀ ਬਹੁਤ ਪਿਆਰਾ ਹੈ। ਇਹ ਲਾਈਨ 'ਚ ਜਾ ਰਿਹਾ ਸੂਟ ਇਹ, ਤੁਸੀਂ ਇਹ ਲਾਈਨ 'ਚ ਬਣਾਉਣਾ ਇਹ ਲਾਈਨ 'ਚ ਬਣਾ ਲਓ, ਨਹੀਂ ਇਹਨੂੰ ਤੁਸੀਂ ਸਟ੍ਰੇਟ ਵੀ ਬਣਾ ਸਕਦੇ ਹੋ। ਤੇ ਜਿਹੜੀ ਇਹਦੀ ਬਾਜੂ ਨੇ ਜੀ, ਇਹ ਅਲੱਗ ਤੋਂ ਪੈਚ ਦਿੱਤਾ ਹੋਇਆ ਹੈ, ਠੀਕ ਹੈ। ਤੇ ਜਿਹੜੀ ਇਹਦੇ ਨਾਲ ਪੈਂਟ ਆ ਉਹ ਇਦਾਂ ਪਸ਼ਮੀਨੇ ਦੀ ਕੰਟਰਾਸਟ ਵਿੱਚ ਰਹੇਗੀ। ਇਹ ਪਸ਼ਮੀਨੇ ਦੀ ਪੈਂਟ ਆ, ਇਹ ਵੀ ਥ੍ਰੀ ਡੀ ਸੂਟ ਆ। ਤੇ ਇਹ ਹੈਗਾ ਜੀ ਇਹਦਾ ਸ਼ਾਲ। ਥ੍ਰੀ ਡੀ ਸੂਟ ਨੇ, ਬਹੁਤ ਪਿਆਰੇ ਪਿਆਰੇ ਸੂਟ ਆਏ ਆ ਤੇ ਕੁਛ ਅਲੱਗ ਜਿਹਾ ਪਾ ਸਕਦੇ ਹੋ ਤੁਸੀਂ। ਨੈਕਸਟ ਜਿਹੜਾ ਸੂਟ ਆ ਜੀ, ਇਹ ਤੁਹਾਨੂੰ ਪੈਚ ਵਰਕ ਦੇ ਨਾਲ ਮਿਲੇਗਾ। ਬਹੁਤ ਪਿਆਰਾ ਵਰਕ ਹੋਇਆ ਹੋਇਆ ਤੇ ਉੱਪਰ ਹੈਗੇ ਆ ਜੀ ਪੈਚ ਤੇ ਉਸ ਤੋਂ ਵੀ ਸੋਹਣੀ ਹੈਗੀ ਆ ਬਾਜੂ। ਸਟਾਈਲ ਬਹੁਤ ਸੋਹਣਾ ਬਾਜੂ ਦਾ, ਤੁਸੀਂ ਜਿੱਦਾਂ ਮਰਜ਼ੀ ਅੱਗੇ ਤੋਂ ਲੂਜ਼ ਜਾਂ ਟਾਈਟ, ਉਹ ਤੁਹਾਡੀ ਚੁਆਇਸ ਆ। ਤੇ ਜਿਹੜਾ ਇਹਦੇ ਨਾਲ ਬਾਟਮ ਦਾ ਸਟੱਫ ਹੈ ਉਹ ਪਿਓਰ ਤੇ ਰਹੇਗਾ, ਪਿਓਰ ਸਟਨ ਪਸ਼ਮੀਨਾ, ਬਿਲਕੁਲ ਨਵਾਂ ਜਿਹਾ ਸਟੱਫ ਹੈ, ਪਿਓਰ ਸਟਨ ਪਸ਼ਮੀਨਾ ਤੇ ਇਹ ਬਾਟਮ ਦਾ ਸਟੱਫ ਹੈ ਜੀ। ਇਹਨੂੰ ਤੁਸੀਂ ਪੈਂਟ ਬਣਾ ਲਓ ਜਾਂ ਸਟ੍ਰੇਟ ਸਲਵਾਰ ਬਣਾ ਲਓ, ਠੀਕ ਹੈ। ਤੇ ਜਿਹੜਾ ਸ਼ਾਲ ਹੈ ਉਹ ਵੀ ਤੁਹਾਨੂੰ ਇਦਾਂ ਸੇਮ ਸਟੱਫ Velvet ਦੇ ਵਿੱਚ ਫੋਰ ਸਾਈਡ ਬਾਰਡਰ ਦੇ ਨਾਲ ਮਿਲ ਜਾਏਗਾ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਆਪਸ਼ਨ ਦੇ ਦਿੰਦੀ ਆ। ਤੇ ਇੱਕ ਕਲਰ ਤੁਹਾਨੂੰ ਸੇਮ ਦੇ ਵਿੱਚ ਪੈਚ ਨਿਓਨ ਦੇ ਨਾਲ, ਤੇ ਜਿਹੜੇ ਇਹਦਾ ਦੁਪੱਟਾ ਹੈ ਉਹ ਵੀ ਸੇਮ ਆ ਤੇ ਜਿਹੜੀ ਇਹਦੇ ਬਾਟਮ ਆ ਉਹ ਵੀ ਸੇਮ ਆ, ਠੀਕ ਆ ਜੀ। ਬਹੁਤ ਸੋਹਣਾ ਜਿਹਾ ਸੂਟ ਆ, ਦੋ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ, ਦੋਨੋਂ ਹੀ ਕਲਰ ਸੋਹਣੇ ਆ। ਸਾਰੀ ਹੀ ਵੀਡੀਓ ਦਾ ਪ੍ਰਾਈਸ ਬੱਤੀ ਸੌ ਆ, ਸ਼ਿਪਿੰਗ ਚਾਰजेस ਅਲੱਗ ਤੋਂ ਨੇ। ਤੁਸੀਂ ਜਲਦੀ ਜਲਦੀ ਫਾਇਦਾ ਚੁੱਕ ਸਕਦੇ ਹੋ ਇਹਨਾਂ ਬਹੁਤ ਸੋਹਣੇ ਜਿਹੇ ਸੂਟਾਂ ਦਾ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਕਲਰ ਹੀ ਬਹੁਤ ਸੋਹਣਾ ਹੈ, ਨਾ ਰੈੱਡ ਸ਼ੇਡ ਆ ਨਾ ਮੈਰੂਨ ਸ਼ੇਡ ਆ, ਕਲਰ ਬਹੁਤ ਪਿਆਰਾ। ਤੇ ਉੱਪਰੋਂ ਬਾਜੂ ਬਿਲਕੁਲ ਡਿਫਰੈਂਟ ਸਟਾਈਲ 'ਚ ਇਹ ਬਾਜੂ ਨੇ ਜੀ, ਔਰਗੈਂਜ਼ਾ ਦਾ ਪੈਚ ਲਾ ਕੇ ਬਣੀਆਂ ਹੋਈਆਂ, ਐਦਾਂ ਬਣੇਗੀ ਤੁਹਾਡੀ ਬਾਜੂ।
ਇਸ ਤਰ੍ਹਾਂ ਸਟਾਈਲ ਦੇ ਵਿੱਚ ਬਹੁਤ ਸੋਹਣਾ ਸਟਾਈਲ ਰਹੇਗਾ ਬਾਜੂ ਦਾ, ਠੀਕ ਹੈ। ਐਕਸਟਰਾ ਨੀਚੇ ਪੈਚ ਦਿੱਤਾ ਹੋਇਆ, ਤੁਹਾਡੀ ਚੁਆਇਸ ਹੈ ਤੁਸੀਂ ਇਹਨੂੰ ਬੈਕ ਦੇ ਪੱਲੇ ਤੇ ਐਡਜਸਟ ਕਰਨਾ ਜਾਂ ਬਾਜੂ ਦੇ ਨੀਚੇ ਕਰਨਾ। ਵੈਸੇ ਮੇਰੇ ਹਿਸਾਬ ਨਾਲ ਤਾਂ ਬਾਜੂ ਦੇ ਨੀਚੇ ਹੈਵੀ ਹੋ ਜਾਏਗਾ, ਤੁਸੀਂ ਬੈਕ ਦੇ ਪੱਲੇ ਤੇ ਲਗਾ ਸਕਦੇ ਹੋ। ਤੇ ਪਸ਼ਮੀਨੇ ਦੀ ਸਲਵਾਰ ਹੈ ਜੀ, ਤੇ ਇਹ ਹੈਗਾ ਇਹਦਾ ਬਹੁਤ ਸੋਹਣਾ ਜਿਹਾ ਸਟਾਲ। ਸਾਰਾ ਹੀ ਦੇਖੋ ਇਦਾਂ ਵਰਕ ਨਾ, ਜਿਹੜਾ ਲੇਸ ਵਰਕ ਉਹ ਬਹੁਤ ਯੂਨੀਕ ਜਿਹਾ ਹੋਇਆ ਹੋਇਆ, ਬਹੁਤ ਪਿਆਰਾ, ਠੀਕ ਹੈ ਜੀ। ਤੇ ਨੈਕਸਟ ਜਿਹੜਾ ਤੁਹਾਨੂੰ ਦਿਖਾਉਂਦੀ ਆ ਮੈਂ, ਸੂਟ ਤਾਂ ਇੱਕ ਤੋਂ ਇੱਕ ਨੇ, ਉਹੀ ਤਾਂ ਉਹ ਕੰਮ ਹੋ ਗਿਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਦੇਖੋ ਜੀ ਸੂਟ, ਇੱਥੇ ਬਣ ਜਾਏਗਾ ਆਪਣਾ ਨੈਕ, ਠੀਕ ਆ। ਤੇ ਕਲਰ ਦੇਖ ਲਓ ਤੇ ਡਿਜ਼ਾਈਨ ਦੇਖ ਲਓ, ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ। ਘੇਰਾ ਇਹਦਾ ਨਹੀਂ ਹੈਗਾ ਕੁਝ ਵੀ, ਤੇ ਇਹ ਹੈਗੇ ਆ ਬਾਜੂ, ਮਤਲਬ ਗਲਾ ਤੇ ਨੈਕ, ਸੌਰੀ ਗਲਾ ਤੇ ਇਹਦਾ ਜਿਹੜਾ ਬਾਜੂ ਆ ਉਹੀ ਹੈਵੀ ਨੇ। ਤੇ ਘੇਰੇ ਤੇ ਤੁਸੀਂ ਕੁਝ ਲੇਸ ਵਰਕ ਵਗੈਰਾ ਕਰਾਣਾ ਕਰਾ ਲਿਓ, ਨਹੀਂ ਸਿੰਪਲ ਠੀਕ ਹੈ ਜੀ। ਇਹ ਹੈਗਾ ਜੀ ਪਸ਼ਮੀਨੇ ਦਾ ਸਲਵਾਰ ਦਾ ਸਟਫ, ਤੇ ਜਿਹੜਾ ਇਹਦਾ Velvet ਦਾ ਸਟਾਲ ਰਹੇਗਾ ਉਹ ਇਦਾਂ ਫੋਰ ਸਾਈਡ ਬਹੁਤ ਪਿਆਰੇ ਜਿਹੇ ਵਰਕ ਦੇ ਨਾਲ ਰਹੇਗਾ। ਪ੍ਰਾਈਸ ਸੇਮ ਦੇਵਾਂਗੇ ਜੀ ਅੱਜ ਦੀ ਸਾਰੀ ਵੀਡੀਓ ਦਾ। ਨੈਕਸਟ ਜਿਹੜਾ ਇਹਦੇ ਵਿੱਚ ਤੁਹਾਨੂੰ ਅਸੀਂ ਡਿਜ਼ਾਈਨ ਦੇਣਾ ਉਹ ਅਲੱਗ ਰਹੇਗਾ ਥੋੜਾ ਜਿਹਾ, ਸਾਰੀ ਡਿਜ਼ਾਈਨਿੰਗ ਅਲੱਗ-ਅਲੱਗ ਹੈ, ਤੁਸੀਂ ਖੁਦ ਦੇਖ ਸਕਦੇ ਹੋ। ਇੱਕੋ ਹੀ ਪ੍ਰਾਈਸ ਤਾਂ ਨਹੀਂ ਹੋਣਗੇ ਸਾਰੇ ਸੂਟ, ਕਿਉਂਕਿ ਕਿਸੇ ਤੇ ਵਰਕ ਉਹ ਜ਼ਿਆਦਾ, ਕਿਸੇ ਤੇ ਘੱਟ ਆ, ਠੀਕ ਹੈ। ਬਾਜੂ ਤੇ ਵੀ ਪੂਰਾ ਹੈਵੀ ਆ। ਹੁਣ ਸਾਰੇ ਹੀ ਸੂਟ ਇਹ ਪੈਂਤੀ ਸੌ ਤੇ ਲੈ ਕੇ ਪੰਜ ਹਜ਼ਾਰ ਪਚਵੰਜਾ ਸੌ ਦੀ ਰੇਂਜ ਵਾਲੇ ਸੂਟ ਨੇ। ਇਹਦੇ ਨਾਲ ਵੀ ਤੁਹਾਨੂੰ ਇਹ ਪਸ਼ਮੀਨੇ ਦਾ ਸਟਫ ਮਿਲੇਗਾ ਸਲਵਾਰ ਜਾਂ ਪੈਂਟ ਦਾ, ਤੇ ਦੁਪੱਟੇ ਦਾ ਇਹ ਸਟਾਈਲ ਮਿਲੇਗਾ ਜੀ, ਠੀਕ ਹੈ। ਬਹੁਤ ਸੋਹਣੇ ਸੋਹਣੇ ਜਿਹੇ ਕਲਰ ਡਿਜ਼ਾਈਨ ਨੇ ਸਾਰੇ ਸੂਟਾਂ ਦੇ। ਕਲਰ ਤਾਂ ਇੱਕ ਤੋਂ ਇੱਕ ਨੇ Velvet ਦੇ ਵਿੱਚ, ਜਿੰਨੀ ਚੁਆਇਸ ਕਰੋਗੇ ਬਸ ਤੁਹਾਡੇ ਵਾਸਤੇ ਉਨੀ ਹੀ ਥੋੜੀ ਆ। ਇਹ ਦੇਖੋ ਨੈਕ ਬਹੁਤ ਪਿਆਰਾ ਬਣਿਆ ਹੋਇਆ, ਘੇਰੇ ਤੇ ਵੀ ਪੱਟੀ ਆ, ਤੇ ਨਾਲ ਤੁਹਾਨੂੰ ਇਹ ਬਾਜੂ ਵੀ ਹੈਵੀ ਚ ਮਿਲਦੀ ਆ, ਤੇ ਨਾਲ ਤੁਹਾਨੂੰ ਮਿਲ ਰਿਹਾ ਜੀ ਇਹ ਬੈਕ ਦਾ ਨੈਕ। ਇਹ ਬੈਕ ਨੈਕ ਆ, ਇਹ ਫਰੰਟ ਨੈਕ ਆ, ਠੀਕ ਹੈ ਜੀ। ਪਰਪਲ ਕਲਰ ਦੀ ਹੀ ਸਲਵਾਰ ਹੈ ਇਹਦੇ ਨਾਲ ਪਸ਼ਮੀਨੇ ਦੀ, ਤੇ ਇਹ ਰਹੇਗਾ ਜੀ ਇਹਦਾ ਦੁਪੱਟਾ।
ਨੈਕਸਟ ਅਲੱਗ-ਅਲੱਗ ਜੀ ਕਲੈਕਸ਼ਨ ਆ ਸਾਰੀ ਉਹ। ਦੇਖੋ ਜੀ ਸੂਟ, ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਸੋਹਣੀ ਸੋਹਣੀ ਕਲੈਕਸ਼ਨ ਆ ਜਿਹੜੀ ਅਸੀਂ ਤੁਹਾਨੂੰ ਬਹੁਤ ਘੱਟ ਰੇਟਾਂ ਤੇ ਲੈ ਕੇ ਆ ਰਹੇ ਹਾਂ ਅੱਗੇ ਅੱਗੇ, ਤੇ ਤੁਸੀਂ ਮੇਰੇ ਚੈਨਲ ਤੇ ਬਣੇ ਰਹੋ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਤੇ ਇਹ ਹੈਗਾ ਜੀ ਇਹਦਾ ਸਟਾਲ, ਨਾਲ ਕੰਟਰਾਸਟ ਹੈ ਇਹ, ਤੇ ਇਹਦੇ ਨਾਲ ਜਿਹੜੀ ਬਾਟਮ ਰਹੇਗੀ, ਉਹ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਥ੍ਰੀ ਡੀ ਸੂਟ ਦਿਖਾਏ ਆ, ਇਹ ਪਸ਼ਮੀਨੇ ਦੀ ਬਾਟਮ ਹੈ। ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਆ। ਇਹ ਸਿਲਕ ਪਸ਼ਮੀਨੇ ਤੇ ਇਹਦੀ ਬਾਟਮ ਆ ਐਦਾਂ, ਠੀਕ ਹੈ। ਕੰਟਰਾਸਟ ਲੁੱਕ ਦੇ ਵਿੱਚ ਸੂਟ ਬਣੇਗਾ ਜੀ। ਨੈਕਸਟ ਜਿਹੜਾ ਸੂਟ ਦੇਣਾ, ਪੈਚ ਵਰਕ ਦੇ ਨਾਲ ਦੇਣਾ। ਕਲੈਕਸ਼ਨ ਤਾਂ ਇੰਨੀ ਸੋਹਣੀ ਆ ਨਾ। ਇਹ ਦੇਖੋ ਜੀ, ਨੈਕ ਤੇ ਪੈਚ ਆ, ਠੀਕ ਹੈ, ਤੇ ਬਾਜੂ ਦੀ ਪੱਟੀ ਦਿੱਤੀ ਹੋਈ ਹੈ ਇਦਾਂ ਬਹੁਤ ਪਿਆਰੀ ਜੀ। ਇਹ ਤੇ ਤੁਹਾਨੂੰ ਇਹ ਬੈਕ ਦੇ ਨੈਕ ਤੇ ਵੀ ਤੁਹਾਨੂੰ ਇਦਾਂ ਫਲਾਵਰ ਮਿਲੇਗਾ, ਇਹ ਬੈਕ ਦੀ ਸਾਈਡ ਤੇ ਆ ਜਾਏਗਾ ਤੇ ਨਾਲ ਤੁਹਾਨੂੰ ਇਹ ਬਾਜੂ ਮਿਲਣਗੇ। ਬਿਲਕੁਲ ਡਿਫਰੈਂਟ ਸਟਾਈਲ ਆ। ਜਿਹੜੀ ਇਹ ਪੱਟੀ ਆ ਸਾਈਡ ਵਾਲੀ, ਇਹਨੂੰ ਤੁਸੀਂ ਘੇਰੇ ਤੇ ਐਡਜਸਟਮੈਂਟ ਕਰ ਸਕਦੇ ਹੋ। ਬਾਜੂ ਇਹਦੀ ਆਲਰੇਡੀ ਹੈਵੀ ਹੈਗੀ ਆ। ਤੇ ਇਹਦਾ ਦੁਪੱਟਾ ਦੇਖ ਲਿਓ ਜੀ, ਪਚਵੰਜਾ ਸੌ ਵਾਲਾ ਸੂਟ ਹੈ ਇਹ ਵਾਲਾ। ਦੇਖੋ ਦੁਪੱਟਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਸ਼ੇਡ ਮਿਲ ਜਾਣਗੇ, ਦੋ ਤਿੰਨ ਸ਼ੇਡ ਮਿਲ ਜਾਣਗੇ। ਕਲਰ ਤਾਂ ਬਹੁਤ ਸੋਹਣੇ ਆ, ਠੀਕ ਹੈ। ਇਹਦਾ ਸੈਕਿੰਡ ਕਲਰ ਦੇ ਲੁੱਕ ਦੇਖੋ ਜੀ ਸੂਟ ਬਣੇ ਹੋਏ ਦੇ, ਬਹੁਤ ਪਿਆਰੀ ਜੀ ਲੁੱਕ ਆ, ਠੀਕ ਹੈ। ਇਹ ਦੁਪੱਟਾ ਆ ਗਿਆ ਇੱਕ, ਇਹਦੇ ਵਿੱਚ ਥਰਡ ਕਲਰ ਇਹ ਆ ਗਿਆ। ਤਿੰਨ ਕਲਰ ਨੇ, ਤਿੰਨ ਦੇ ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਦੇਖੋ ਜੀ ਸੂਟ ਮੈਰੂਨ ਤੇ ਮੂਵ ਸ਼ੇਡ ਦੇ ਵਿੱਚ, ਠੀਕ ਆ। ਕਲਰ ਬਹੁਤ ਸੋਹਣੇ ਆ, ਡਿਜ਼ਾਈਨ ਬਹੁਤ ਸੋਹਣੇ ਆ ਤੇ ਪ੍ਰਾਈਸ ਵੀ ਬਹੁਤ ਘੱਟ ਆ, ਬੱਤੀ ਸੌ ਓਨਲੀ। ਇਹ ਲੋ ਜੀ, ਜਿਹੜੇ ਥ੍ਰੈਡ ਵਰਕ ਦੇ ਸ਼ੌਕੀਨ ਨੇ ਉਹਨਾਂ ਵਾਸਤੇ ਵੀ ਸੂਟ ਆ। ਬੈਠਵੀਂ ਜੀ ਕਢਾਈ ਦੇ ਨਾਲ, ਥ੍ਰੈਡ ਵਰਕ ਦੇ ਨਾਲ ਬਹੁਤ ਪਿਆਰਾ ਨੈਕ ਬਣਿਆ ਹੋਇਆ ਤੇ ਘੇਰੇ ਤੇ ਪੱਟੀ ਆ, ਬਹੁਤ ਸੋਹਣੀ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਇਹ ਬਾਟਮ ਪਸ਼ਮੀਨੇ ਦੀ ਮਿਲ ਜੇਗੀ ਤੇ ਪ੍ਰਿੰਟਡ Velvet ਦਾ ਹੀ ਇਹਦੇ ਨਾਲ ਦੁਪੱਟਾ ਮਿਲ ਜੇਗਾ, ਬੱਤੀ ਸੌ, ਠੀਕ ਹੈ। ਇੱਕ ਸੂਟ ਹੋਰ ਦਿੰਨੇ ਆ। ਥ੍ਰੀ ਡੀ ਸੂਟਾਂ 'ਚ ਚੁਆਇਸ ਬਹੁਤ ਜ਼ਿਆਦਾ ਹੈ।
ਜੇ ਤੁਸੀਂ ਕਿਸੇ ਨੂੰ ਗਿਫਟ ਦੇਣਾ ਵੀ ਹੈ ਤਾਂ ਇਦਾਂ ਦਾ ਗਿਫਟ ਦੇ ਸਕਦੇ ਹੋ, ਦੀਵਾਲੀ ਦੇ ਗਿਫਟ ਦੇ ਸਕਦੇ ਹੋ। ਸੂਟ ਇਹ ਹਰ ਕੋਈ ਸਟਿਚ ਕਰਕੇ ਪਾਏਗਾ ਜੀ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ, ਬਾਜੂ ਤੇ ਵੀ ਆ, ਘੇਰਾ ਵੀ ਆ, ਨੈਕ ਵੀ ਆ। ਹੈਵੀ ਦੇ ਵਿੱਚ ਰਹੇਗਾ। ਇਹ ਪਰਪਲ ਕਲਰ ਦੀ ਇਹਦੀ ਬਾਟਮ ਰਹੇਗੀ ਤੇ ਗ੍ਰੀਨ ਸ਼ੇਡ ਦੇ ਵਿੱਚ ਇਹਦਾ ਦੁਪੱਟਾ ਰਹੇਗਾ। ਲੁੱਕ ਮੈਂ ਤੁਹਾਨੂੰ ਦਿਖਾਨੀ ਆ, ਐਦਾਂ ਰਹੇਗੀ ਜੀ ਲੁੱਕ ਸੂਟ ਦੀ। ਦੇਖੋ ਕਿੰਨਾ ਪਿਆਰਾ ਲੱਗਦਾ, ਥ੍ਰੀ ਡੀ ਸੂਟ ਨੇ ਤੇ ਬੱਤੀ ਸੌ ਪ੍ਰਾਈਸ ਦੇ ਵਿੱਚ ਨੇ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜਰੂਰ ਦੱਸਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.